Chaunta ਪਿੰਡ ਦੇ ਵਿੱਚ ਇਕੱਤਰ ਹੋਏ ਆ ਔਰ Chaunta ਪਿੰਡ ਦੀ ਜੋ ਸਮੱਸਿਆ ਸੀ, ਇੱਥੇ ਪਿਛਲੇ ਪੰਜ ਸਾਲ ਤੋਂ ਕਿਸੇ ਦੇ ਘਰ ਠੰਡੀ ਹਵਾ ਨਹੀਂ ਆਈ ਔਰ ਸਿਆਲ ਦੇ ਵਿੱਚ ਕਿਸੇ ਦੇ ਘਰ ਗਰਮ ਪਾਣੀ ਨਹੀਂ ਆਇਆ। ਇਹ ਸਮੱਸਿਆ ਸੀ ਕਿ ਜਿਹੜੀ ਬਿਜਲੀ ਦੀ ਸਪਲਾਈ ਹੈ, ਉਹਦੀ ਵੋਲਟੇਜ ਬਹੁਤ ਜ਼ਿਆਦਾ ਘੱਟ ਆਉਂਦੀ ਸੀ। ਪਿਛਲੀਆਂ ਸਰਕਾਰਾਂ ਨੇ ਇਹਨਾਂ ਤੇ ਕੋਈ ਗੌਰ ਨਹੀਂ ਕੀਤੀ। ਪਿੰਡ ਦੀ ਬਹੁਤ ਪੁਰਾਣੀ ਮੰਗ ਸੀ, ਪਿਛਲੇ ਪੰਜ ਸਾਲ ਦੀ ਮੰਗ ਸੀ ਕਿ ਸਾਡੇ ਪਿੰਡ ਦੇ ਵਿੱਚ ਬਿਜਲੀ ਦਾ ਸੁਧਾਰ ਹੋਣਾ ਚਾਹੀਦਾ। ਸਾਡੀ ਭਾਰਤੀ ਜਨਤਾ ਪਾਰਟੀ ਨੇ ਐਫਰਟ ਕੀਤਾ, ਡੀਸੀ ਸਾਹਿਬ ਨੂੰ ਮਿਲੇ, ਐਸਸੀ ਸਾਹਿਬ ਨੂੰ ਮਿਲੇ ਔਰ ਪਿੰਡ ਦੇ ਲੋਕਾਂ ਦੇ ਪ੍ਰਯਾਸ ਦੇ ਨਾਲ, ਸਰਪੰਚ ਸਾਹਿਬ ਦੀ ਯੋਗ ਅਗਵਾਈ ਦੇ ਤਹਿਤ ਔਰ ਅੱਜ ਇਹ ਟਰਾਂਸਫਾਰਮ ਜਿਹੜਾ ਆ ਬਿਜਲੀ ਵਿਭਾਗ ਨੇ ਇੱਥੇ ਲਾਤਾ, ਉਹ ਪਿੱਛੋਂ ਸਾਰਾ ਕਨੈਕਸ਼ਨ ਦੇ ਦਿੱਤਾ, ਤਾਰ ਪੈ ਗਈ ਆ। ਅੱਜ ਸ਼ਾਮ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਬੱਤੀ ਆ, ਉਹ ਪੂਰੀ ਵੋਲਟੇਜ ਦੇ ਨਾਲ ਪਹੁੰਚ ਜਾਏਗੀ। ਜਿੱਥੇ ਅਸੀਂ ਬਿਜਲੀ ਵਿਭਾਗ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਡੀਸੀ ਸਾਹਿਬ ਦਾ ਤੇ ਐਸਸੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੰਡ ਦੀ ਜੋ ਮੰਗ ਸੀ ਬੜੀ ਪੁਰਾਣੀ, ਉਹਨੂੰ ਜਿਹੜਾ ਨੇਪਰੇ ਚਾੜਿਆ, ਕਿਉਂਕਿ ਪਾਣੀ ਤੇ ਬਿਜਲੀ ਇਹ ਇੱਕ ਅਜਿਹੀਆਂ ਚੀਜ਼ਾਂ ਜਿਨ੍ਹਾਂ ਤੋਂ ਅਸੀਂ ਵਾਂਝੇ ਨਹੀਂ ਰਹਿ ਸਕਦੇ। ਰਾਤ ਨੂੰ ਜੇ ਬਲਬ ਡਿਮ ਜਗਿਆ ਤੇ ਸਾਡੇ ਬੱਚੇ ਪੜ੍ਹ ਨਹੀਂ ਸਕਦੇ। ਹੁਣ ਇਹ ਬਲਬ ਵੀ ਪੂਰੇ ਜਗਣਗੇ ਔਰ ਠੰਡੀਆਂ ਹਵਾਵਾਂ ਵੀ ਆਣਗੀਆਂ ਏਸੀ ਦੀਆਂ। ਔਰ ਮੈਂ ਸਾਰਿਆਂ ਦਾ ਧੰਨਵਾਦ।
ਹੋਏ ਬੜਾ ਹੀ ਗਰਵ ਮਹਿਸੂਸ ਕਰ ਰਹੇ ਹਾਂ ਕਿ ਪਿੰਡ Chaunta ਦੇ ਸਰਪੰਚ ਸਾਹਿਬ ਤੇ ਸਾਰੇ ਇੱਥੋਂ ਦੇ ਲੋਕਲ ਵਸਨੀਕਾਂ ਨੇ ਪੂਰੇ ਦਾ ਪੂਰਾ ਜ਼ੋਰ ਲਗਾ ਕੇ ਟਰਾਂਸਫਾਰਮਰ ਲਗਾ ਲਿਆ ਔਰ ਜਿਹੜੀ ਇੱਥੇ ਬੱਤੀ ਆਂਦੀ ਨਹੀਂ ਸੀਗੀ, ਵਾਕਈ ਲੋਕੀ ਬੱਤੀ ਤੋਂ ਬਿਨਾਂ ਤੇ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ। ਔਰ ਬੱਤੀ ਤਿੰਨ ਸਾਲ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਲਾਈਟ ਕਹਿ ਲਓ, ਡਿਮ ਕਹਿ ਲਓ, ਆ ਹੀ ਨਹੀਂ ਰਹੀ ਔਰ ਜਿਸ ਦੇ ਕਾਰਨ ਲੋਕਾਂ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾਂਦੀ ਵੀ, ਜਿਹਦਾ ਇਹ ਦੇਖਦੇ ਆ ਕਿ ਗਰਮੀ ਵੀ ਕਿੰਨੀ ਵੱਧ ਰਹੀ ਸੀ ਔਰ ਲਾਈਟ ਤੋਂ ਬਿਨਾਂ ਸੰਭਵ ਹੀ ਨਹੀਂ ਕੁਝ ਵੀ। ਔਰ ਸਾਰੇ ਕਾਰਜਕਰਤਾ ਨੇ ਪੁਰਜੋਰ ਪ੍ਰਯਾਸ ਕੀਤਾ, ਜਿਸ ਦੇ ਕਾਰਨ ਕੀ ਹੈ ਕਿ ਅੱਜ ਟਰਾਂਸਫਾਰਮਰ ਲੱਗ ਗਿਆ ਹੈ ਤੇ ਇਹ ਚਾਲੂ ਵੀ ਹੋ ਜਾਏਗਾ ਤੇ ਪੂਰੇ ਪਿੰਡ ਵਾਸੀਆਂ ਨੂੰ ਲਾਈਟ ਮਿਲਣੀ ਵੀ ਸ਼ੁਰੂ ਹੋ ਜਾਏਗੀ ਔਰ ਇਹ ਸਭ ਦੇ ਸਭ ਵਧਾਈ ਦੇ ਪਾਤਰ ਹੈ।